ਅਨੁਰੀਤ ਕੌਰ ਸਿਮਰਨਦੀਪ ਕੌਰ ਪ੍ਰਭਜੋਤ ਸਿੰਘ ਲਾਮੀਤ ਕੌਰ ਹਰਜ ਕਮਲ ਸਿੰਘ ਵਿਪਨ ਪ੍ਰੀਤ ਕੌਰ ਐਸਜੀਐਨ ਪਬਲਿਕ ਸਕੂਲ ਜਲੰਧਰ ਜ਼ਿਲ੍ਹਾ ਦੀ ਲੋਕ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਆਪ ਜੀ ਦੇ ਅਧਿਆਪਕ ਸਾਹਿਬਾਨ ਜੀ ਨੂੰ ਬੇਨਤੀ ਹੈ ਕਿ ਆਪ ਜੀ ਨਾਲ ਆਓ ਜੀ ਬੋਲੇ ਸੋ ਨਿਹਾਲ 2000 ਰੁਪਿਆ ਅੱਧਰਾਸੀ ਤੇ ਨਾਲ ਇਹਨਾਂ ਨੂੰ ਸਨਮਾਨਿਤ ਇਹ ਜੀ 10 ਨੰਬਰ ਦਾ ਪ੍ਰਤੀਯੋਗੀਤਾ ਦਾ 11000 ਰੁਪਿਆ ਲੱਖੋ ਇਹ ਵੀ ਮਿਲ ਜਾਣਾ ਪ੍ਰਧਾਨ ਜੀ ਬਲਵੰਤ ਸਿੰਘ ਜੀ 11000 ਉਹ ਵੀ ਮਿਲੇਗਾ ਜੀ 11000 ਬੋਲੇ ਇਸੋ ਨਿਹਾਲ ਬਹੁਤ ਬਹੁਤ ਧੰਨਵਾਦੀ ਨੂਰਦਾਰ ਸਿਮਰਨ ਕੌਰ ਸ਼ਰਨਜੀਤ ਕੌਰ ਅਮਰਪ੍ਰੀਤ ਕੌਰ ਬਲਸੀਰਤ ਕਾ ਪ੍ਰਭਾਜ ਸਿੰਘ ਨਾਲ ਆਈਏ ਕਿ ਐਵੇਂ ਆ ਦੋਗੇ ਨਹੀਂ ਪਤਾ ਲੱਗ ਗਿਆ ਉਹਨਾਂ ਨੂੰ ਆ ਗਏ ਆ ਗਏ ਜੀ ਮਾਲਕੁਰ ਵਾਲੇ ਦਾ ਕਾੜੇ ਹੀ ਰਹਿੰਦੇ ਜੀ ਮਾਲਕੁਰ ਦੇ ਬੱਚੇ ਨੇ ਨੰਬਰ ਜੀ ਇਹਨਾਂ ਤੋਂ ਬਾਅਦ ਮੈਂ ਕਾਹਸੇ ਬੇਨਤੀ ਕਰਾਂਗਾ ਬੋਲੇ ਸੋਨੀਹਾਰ हारगनदीप सुखराज सिंह फतेह सिंह अकेडमी कपूरथला जिला कपूरथला मैं बेनती करा अठ नंबर जिया गुरु की रसोई विखे वेवा नोत बहुत धनबाद जी ਦਿਲਖ ਪੁੱਤਰਾ ਦਾ 8 ਨੰਬਰ ਤੇ ਜਥਾ ਆਇਆ ਜੀ ਤੇੰਤੀ ਆ ਕੇ ਆਪੀ ਸਤਕਾਰ ਪ੍ਰਾਪਤ ਕਰੋ ਇਨਾ ਤੋਂ ਬਾਅਦ 7 ਨੰਬਰ ਦੇ ਨਿਰਵੈਤ ਸਿੰਘ ਸੁਖਮਨ ਪ੍ਰੀਤ ਪਲਰਾਜ ਕੌਰ ਮਨਸੀਰਤ ਕੌਰ ਜਸਲੀਨ ਕੌਰ ਗੁਰਦਾਇਆ ਸਿੰਘ ਸਵਾ ਰੋਪੜ ਪਿਆਰੀ ਤਿਆਰੀ ਹੈ ਜੀ ਇਹਨਾਂ ਬੱਚਿਆਂ ਦੀ ਬਹੁਤ ਵਧੀਆ ਕੀਰਤਨ ਕੀਤਾ ਨਾ ਨੇ

6 ਨੰਬਰ ਆ ਰਹੇ ਆ। ਆ ਜੁਦੀਆ। ਬਹੁਤ ਬਹੁਤ ਧੰਵਾਦੀ। ਕਾਰਜ ਵਿਵਹਨ ਫਸਿਆ ਪਾਣ ਦੀਦਾ ਵੀ। 5 ਨੰਬਰ ਤੇ ਬੋਲੇ ਸੋ ਨਿਹਾਲ ਕੀਰਤ ਪ੍ਰੀਤ ਕੌਰ ਖੁਸ਼ਨੂਰ ਕੌਰ ਅਮਤੋਜ ਕੌਰ ਗਮੀਤ ਕੌਰ ਦਿਦਾਰ ਪ੍ਰੀਤ ਕੌਰ ਦਿਲਾ ਦਾ ਸੁਭੇ ਦੀ ਗੇਣਾ। ਉਹਨਾਂ ਨੂੰ ਤਾਂ ਪਤਾ ਲੱਗ ਗਿਆ ਜੀ। ਲੁਧਿਆਣਾ ਦੇ ਨਾਲ ਪਿਆਰੇਓ ਜੀ। ਬੋਲੇ ਸੋ ਨਿਹਾਲ ਬਹੁਤ ਰबिया ਤਿਆਰੀ ਸੀ ਇਹਨਾਂ ਸਿਖਾ ਦੀ ਆਹ ਜੀ ਪੰਜ ਨੰਬਰ ਕੀਰਤ ਪ੍ਰੀਤਕਾਰ ਜ਼ਿਲ੍ਹਾ ਲੁਧਿਆਣਾ ਦੇ ਹੈ ਜੀ ਇਹ ਕੁਸ਼ਨੂਰਕਾਰ ਦੇਖਿਓ ਜੀ ਆਹ ਚੈੱਕ ਕਰਿਓ ਹਰਕ੍ਰਿਸ਼ਨ ਗੁਰੂ ਹਰਕ੍ਰਿਸ਼ਨ ਸਕੂਲ ਵਿੱਚ ਜਲੰਧਰ ਦੇ ਹੈ ਜਲੰਧਰ ਦੇ ਮੈਂ ਸਾਨੂੰ ਬੋਲਦਾ ਨਹੀਂ ਕਿਰਤਪ੍ਰੀਤ ਕੌਰ ਪਤਨੀ ਇਕਬਾਲ ਸਿੰਘ ਨਨਾਵਾ ਖੁਸ਼ਨੂਰ ਕੌਰ ਪਤਨੀ ਹਰਪ੍ਰੀਤ ਸਿੰਘ ਅਮਟੋਜ ਕੌਰ ਪਤਨੀ ਸੁਰਜੀਤ ਸਿੰਘ ਗੁਨੀਮ ਕੌਰ ਪਤਨੀ ਸਿਮਰਨ ਸਿਮਰਪ੍ਰੀਤ ਸਿੰਘ ਹੋ ਗਿਆ ਜੀ ਹਾਂ ਠੀਕ ਹੈ ਜ਼ਿਲ੍ਹਾ ਤੁਹਾਡਾ ਜੀ ਅੰਮ੍ਰਿਤਸਰ ਤੁਹਾਡੇ ਨਾਮ ਹੁਸ਼ਾਰਪੁਰ ਜ਼ਿਲ੍ਹੇ ਦੇ ਨੇੜੇ ਵੀ ਹੈ ਹੈ ਗਿਆ ਹਾਂ बोले सो निहार नमस्कार सियावर अमरसार दिला क्लियर हो बहुत-बहुत धन्यवाद इरतबा चार नंबर प्रभारी इनकार अनूप सिंह हरमनप्रीत सिंह सो निहार ਤਿਆਰੀ ਪੂਰੀ ਸੀ 4 ਨੰਬਰ ਦੀ ਸਾਰੇ ਕਿੱਥਿਆਂ ਦੀ ਤਿਆਰੀ ਪੂਰੀ ਸੀ ਜੀ ਲਓ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਲਓ ਜੀ ਇੱਕ ਦਤਾ 25 ਹਜ਼ਾਰ ਦਾ ਇਨਾਮ ਇਹਨਾਂ ਤੋਂ ਬਾਅਦ ਦਿੱਤਾ ਜਾਣਾ 50 ਪ੍ਰੀਤ ਸਿੰਘ ਸਿਮਰਨ ਪ੍ਰੀਤ ਕੌਰ ਮਨਪ੍ਰੀਤ ਕੌਰ ਸਵਾਤੀ ਸਿੰਘ ਸੁਖਨੂਰ ਵਧੀਆ ਤਿਆਰੀ ਸੀ ਇਹਨਾਂ ਦੀ ਇਹਨਾਂ ਤੋਂ ਬਾਅਦ ਕਾਲ ਅਕੈਡਮੀ ਪਵੇ ਤੁਮਾਰ बोल दे एक मिनट पवन नूर कौर मनसीरत कौर जहार सिंह नवजोत सिंह सुखमन सिंह बख्शीश कौर जुबराज सिंह <laughs> हां जी ठीक <laughs> है जी तैयार हो गए जी <laughs> बोले सो निहार भाई साहब तोड़ दो जगह से के ना जी एक <laughs> <इत्ते> जगह <जासे> से <laughs> बड़े बढ़िया पशु भी तैयारी सी जी तीन नंबर ਇਨਾ ਤੋਂ ਬਾਅਦ ਦੋ ਨੰਬਰ ਤਿਆਰ ਸਿਰਪਾ ਇੱਕ ਦੇ ਦੇ ਬੋਲੇ ਸੋ ਨਿਹਾਲ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ papa sucha singh academy ਹਾਂਜੀ ਆਜੋ ਜੀ

ਸਤਿ ਸ਼੍ਰੀ ਅਕਾਲ ਬਹੁਤ ਪਿਆਰਾ ਬਖਮਲ ਇਹਨਾਂ ਦੀ ਤਿਆਰੀ ਸੀ ਆਜੋ ਬਸੇ ਆਜੋ ਜੀ ਆਂ ਬਹੁਤ ਬਹੁਤ ਧੰਨਵਾਦ ਬਾਬਕ ਹੋ ਗਏ ਨੇ ਮੈਂ ਅੱਧੀ ਤੇ ਖੁਸ਼ੀ ਦੇ ਬਹੁਤ ਬਹੁਤ ਵਧੀਆ ਪ੍ਰੈਫਰ ਸੀ ਬੋਲੇ ਸੋ ਨਿਹਾਲ ਆ ਸੰਭੂ ਜਿਨਾ ਕੀਰਤਨੀ ਜਥੇ ਨੇ ਇਹਨਾਂ ਪ੍ਰਤੀਯੋਗਤਾ ਚ ਭਾਗ ਲਿਆ ਉਹ ਕੀਰਤਨੀ ਜਥੇ ਧੰਨਵਾਦ ਜੀ ਬੜਾ ਬਹੁਤ ਬਹੁਤ ਧੰਨਵਾਦ ਪਹਿਲੀਆਂ ਦੇਖਾਂਗੇ ਬਸ ਰੋਲ ਨਹੀਂ ਪਾਉਣਾ ਜੀ ਫੜ ਲੀ ਬੱਤੇ ਹੋਰ ਪੈਸੋ ਐਂਟਰ ਆਉਂਦਾ ਜਨਾਬ ਆ ਜਾਓ ਆਜੋ ਜੀ ਆਜੋ ਫੋਟ ਫੋੜ ਕੇ ਕਰਕੇ ਫੋਟ ਫੋੜ ਕੇ ਕਰਕੇ ਇੱਕ ਇੱਕ ਹਜ਼ਾਰ ਰੁਪਿਆ ਬੈਠੋ ਦੀ ਬੈਠੋ ਮੇਰੇ ਨਾਲ ਸਾਰੇ ਜਿੱਦਾਂ ਤੁਸੀਂ ਨਾ ਮਿੱਠੇ ਮਿੱਠੇ ਸੋਰਾ ਲਾ ਕੇ ਕੀਰਤਨ ਸਰਵਣ ਕਰਾਇਆ ਰਾਗਾਂ ਤੇ ਇਦਾਂ ਪਿਆਰ ਪਿਆਰ ਨਾਲ ਆਓ ਇਦਾਂ ਆਓ ਬਿਨਾਂ ਰਾਗਾਂ ਤੋਂ ਆਓ लाओ जी करिए फोटो जी हां जी ना दाईं को करो भी दोत्तां। हाँ। दोत्तां था। था आ जाओ आवे के ऊपर आदरणीय आ लाइन पतरी गिरा रहा आ करो दी फोटो करो जी आ जाओ आ जाओ कैसे आ जाओ ਕਰੋ ਵੀ ਪ੍ਰਦੀਪ ਸਿੰਘ ਜੀ ਆ ਜਾਓ ਫੋਟੋ ਖਿੱਚੋ ਦੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕਈਆਂ ਨੂੰ ਲਫਾਫੇ ਦੋ-ਦੋ ਮਿਲ ਗਏ ਜੀ ਦੋ-ਦੋ ਹਜ਼ਾਰ ਹੋ ਗਿਆ ਆਪਣੇ ਲਫਾਫੇ ਸਾਹਮਣੇ ਰੱਖੀਏ ਕਰੋ ਵੀ ਇੱਕ ਚੰਗੀ ਸਿੰਘ ਵੀ ਮਾਇਆ ਇੱਕ ਦਾ ਸਿਆਣਾ ਲੈ ਲਓ ਇਹ ਵੱਡੇ ਦੋ ਮਕਾਲੇ ਵੱਡੇ ਆ ਫਿਰ ਹੋਦਾ ਨਹੀਂ ਰਿਹਾ ਬਿਲਕੁਲ ਲਓ ਜੀ ਲਓ ਮਾਇਆ ਆਪੋ ਆਪਣੀ ਕਿੰਕਿਤ 1000 ਰੁਪਿਆ ਦੀ ਇਨਾਮ ਦੇ ਵਿੱਚ ਨਾ ਕਰਾਸੀ ਐ ਦੱਸੋ ਹੀ ਦੱਸੋ ਕਬਰਾਓ ਨਾ ਬਟਰੋ ਠਿਕਾਣਾ ਕਰੋ ਬਬੂ ਭਾਜੀ ਕੋ ਬੰਡਲ ਬੱਝੇ ਹੋ ਆ ਪੂਰੇ ਕਬਰਾਓ ਨਾ ਬਬੂ ਭਾਜੀ ਐਡੀਆਂ ਸੱਦੀਆਂ ਲਿਫਾਵਿਆਂ ਨਪਾਈਆਂ ਠਿਕਾਣਾ ਨਿਕਾਲਣਾ ਸਾਰਿਆਂ ਨੂੰ ਮੈਂ ਖੁੱਲੀ ਐ ਜੀ ਬੱਚੇ ਨੇ ਕੀਰਤਨ ਕੀਤਾ ਪਪਾ ਸਫਤ ਅਕੈਡਮੀ ਅੰਮ੍ਰਿਤਸਰ ਤੋਂ ਉਹਦੀ ਖਲਤੋਂ ਤੋਂ ਪਾਇਕੁਰਵੀਸੇ ਸਾਥ ਹੀ ਉਹਨਾਂ ਦੇ ਬੱਚੇ ਵੀ ਕੀਤਾਨ ਕਰਦੇ ਗਏ ਸੀ। ਲਓ ਜੀ ਨਾਓ ਆਪੋ ਆਪਣੀ ਮਾਇਆ ਤੇ ਇਹ ਗੁਰੂ ਸਾਹਿਬ ਦੀ ਨੇ ਰਹਿਮ ਤਾਂ ਕੀਤੀਆਂ ਨੇ ਤੇ ਸਾਹਮਣੇ ਨੂੰ ਰੱਖਣਾ ਗੁਰੂ ਸਾਹਿਬ ਦੀ ਦਾ ਸਤਿਕਾਰ ਬਹਾਲ ਰਵੇ। ਆਪਿਆ ਸਮੇਂ ਸਮੇਂ ਸਿਰ ਸਿੱਖੋ ਆਪਣੇ ਆਪ ਪਤਿਓ ਤੁਸੀਂ ਹਾਜ਼ਰੀ ਦੇਈ ਜਾਣੀ। ਆਪੋ ਆਪਣੀ ਮਾਇਆ ਤੁਸੀਂ ਸਾਹਮਣੇ ਰੱਖਣੀ ਸਜੋ ਨਹੀਂ ਸਜਵਾਨੇ ਬੰਬਨਾਗਰ ਸਿੰਘ ਜੀ ਸਾਰੇ ਬਤਵੰਤੇ ਸੱਜਣਾ ਦਾ ਆਪਜੀ ਸਵਾ ਦੇ ਰਹੇ ਹੋ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਤੇ ਕਿਤੇ ਇਹਨੂੰ ਬਾਹਰ ਲਿਆ ਕੇ ਤੁਸੀਂ ਇਹਦੇ ਸਰਗਮਾ ਲਾਉਂਦੀ ਹੈ ਆਕਾਰ ਲਾਉਂਦੀ ਹੈ ਹਰਕਤਾ ਲਾਉਂਦੀ ਹੈ ਬਾਕਮਾਲ ਕਿਹੜਾ ਸਾਜੰਦਾ ਪੁੱਤ ਤੇਰੇ ਕੋਲ ਤਾਰਪੁਰ ਬਹੁਤ ਪਿਆਰ ਦੇ ਨਾਲ ਬਹੁਤ ਮਾਇਆ ਤੇ ਉਹਦੀ ਮਹਾਰਾਜੇ ਨੂੰ ਤਾਂ ਬਹੁਤ ਬੱਚੀ ਦੀ ਮਿਹਨਤ ਆ ਬੜਾ ਪਿਆਰਾ ਹੈ ਕਿਹੜਾ ਪਿੰਡ ਹੈ ਪੁੱਤ ਹੁਸ਼ਿਆਰਪੁਰ ਸਾਡੇ ਜ਼ਿਲ੍ਹੇ ਦਾ ਮਾਣ ਹੈ ਜੀ ਇਹ ਛੋਟੀ ਉਮਰ ਦਿੱਤੀ ਬਹੁਤ ਬਾਤਮਾਲ ਕੀ ਤੱਕੜ ਚਲੋ ਟੋਟੋ ਕਰੋ ਜੀ ਆਪਣੀ ਮਾਇਆ ਲੈ ਕੇ ਆਇਓ ਭਾਈ ਬੋਲ ਬੋਲ ਤੈਨੂੰ ਤੋਟਾ ਲਓ ਜਿਓ ਜੀ ਇਹਨਾਂ ਤੋਂ ਬਾਅਦ ਐਲ.ਈ.ਡੀ.ਆਂ ਦੀ ਫੇਰ ਪਾਰੀ ਹੈ ਕੁੱਪੜ ਸਾਹਮਣੇ ਆਜੋ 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 ਤਿਆਰੀ ਰੱਖਿਓ ਜੀ ਬਸ ਜੀ ਲੋਕ ਬਸ ਰੋਕੋ ਉਹ ਆਇਆ ਬਸ ਜੀ ਇਕਾਗਰਤਾ ਰੱਖਣੀ ਹੈ ਜੀ

ਬੈਠੋ ਜੀ ਬੈਠੋ ਅੱਛਾ ਜੀ ਇੱਕ ਨਾ ਤਾਂ ਹੋ ਰਿਹਾ ਲਓ ਜੀ ਬਹੁਤ ਬਹੁਤ ਕਿਰਪਾ ਕੋਈ ਆ ਜੀ ਕੋਈ ਗੱਲ ਬੈਠੋ ਜੀ ਬੈਠੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਆਓ ਜੀ ਸਟੇਜ ਦਾ 20 ਮਿੰਟ ਦੇ ਦਿਓ ਤਾਂ ਤੁਹਾਡੀ ਮਿਹਰਬਾਨੀ ਹੈ ਔਖੇ ਸਾਥੇ ਕਵਾਂ ਸਿੰਘ ਜੀ 20 ਮਿੰਟ ਦੇ ਦਿਓ ਤਾਂ ਫਿਰ ਦੀ ਟੱਕਾ ਲਾਂਗੇ ਅੱਧੇ ਘੰਟੇ ਦੀ ਗੱਲ ਹੈ ਨਾ ਕਰੋ ਇੰਨਾ ਨਾ ਕਰੋ ਜੀ ਬੋਲੇ ਸੋ ਨਿਹਾਲ ਬੱਤਿਓ ਖੇੜਾ ਦਾ ਉਹ ਕਹਿੰਦੇ ਜਾਣਾ ਥੋੜੀ ਨਾਕਾ ਲਾ ਲਓ ਬੱਚੇ ਰਹਿੰਦੇ ਨੇ ਬੰਦੇ ਅਜੇ ਇੱਕ ਰੋਪੜਾਣਾ ਪਿਆ ਰਾਤ ਨੂੰ ਮੈਂ ਨਾਲ ਫੜੀਦਾ ਤੇ ਨਾਮ ਹੋ ਜਾਂਦਾ ਜੀ ਬੈਠੋ ਬਈ ਪਤਾ ਸਿਰਫ ਬੀ ਹੋਣ ਤਾਂ ਸਿਰਫ ਸਿੰਗਲ ਆ ਨਾ